ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਅਸ਼ੋਕ ਪ੍ਰੈਸ਼ਰ ਪੱਪੀ ਦੇ ਘਰ ਜਾਣ ਤੋਂ ਬਾਅਦ ਰਵਨੀਤ ਬਿੱਟੂ ਨੇ ਰਾਜਾ ਵੜਿੰਗ ਤੇ ਵੱਡਾ ਬਿਆਨ ਹੈ ਜੋ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਨੇ ਸਰੈਂਡਰ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਰਵਨੀਤ ਬਿੱਟੂ ਦੇ ਵੱਲੋਂ ਵੱਡਾ ਬਿਆਨ ਹੈ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਦਿੱਤਾ ਗਿਆ ਹੈ। ਸੋ ਇਹ ਵੀ ਦੱਸ ਦਈਏ ਕਿ ਥੋੜੀ ਦੇਰ ਪਹਿਲਾਂ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਅਸ਼ੋਕ ਪ੍ਰੈਸ਼ਰ ਪੱਪੀ ਦੇ ਘਰ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਆਪਸੀ ਭਾਈਚਾਰਕ ਪਿਆਰ ਦੇ ਚਲਦਿਆਂ ਉਹ ਉਹਨਾਂ ਦੇ ਘਰ ਆਏ ਨੇ। ਸੋ ਦੱਸ ਦਈਏ ਕਿ ਇਸ ਤੋਂ ਬਾਅਦ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਵੀ ਪਹੁੰਚੇ ਅਸ਼ੋਕ ਪ੍ਰੈਸ਼ਰ ਪੱਪੀ ਦੇ ਘਰ ਦੇ ਬਾਹਰ ਅਤੇ ਰਾਜਾ ਵੜਿੰਗ ਨੂੰ ਆੜੇ ਹੱਥੀ ਲਿਆ। ਆਓ ਸੁਣਦੇ ਹਾਂ ਕੀ ਹੈ ਇਹਨਾਂ ਦਾ ਕਹਿਣਾ।
ਕਿਸੇ ਪ੍ਰਕਾਰ ਦਾ ਕੋਈ ਤਣਾਅਪੂਰਨ ਮਾਹੌਲ ਨਾ ਬਣੇ। ਅਸੀਂ ਸਾਰੇ, ਮੈਂ ਸਾਰੇ ਜਿੰਨੇ ਵੀ ਕੈਂਡੀਡੇਟਸ ਨੇ ਉਹਨਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਹਰ ਬੰਦੇ ਨੂੰ ਸੁਖਾਵੇਂ ਮਾਹੌਲ ਬਣਾਉਣੇ ਚਾਹੀਦੇ ਹੈ, ਤਾਂ ਜੋ ਛੇ ਵਜੇ ਤੋਂ ਬਾਅਦ ਛੇ ਵਜੇ ਤੋਂ ਬਾਅਦ ਸਭ ਲੋਕ ਇੱਕ ਦੂਜੇ ਨੂੰ ਪਿਆਰ ਭਰੀ ਅੱਖ ਦੇ ਨਾਲ ਦੇਖਣ। ਇਹ ਡੈਮੋਕ੍ਰੇਸੀ ਹੈ, ਹਰ ਬੰਦੇ ਨੂੰ ਇਜਾਜ਼ਤ ਹੈ ਆਪਦੀ ਵੋਟ ਪਾਉਣ ਦਾ। ਸੋ ਇਸ ਗਲੀ ਦੇ ਵਿੱਚ ਦੇਖੋ, ਕਾਂਗਰਸ ਵੀ ਰਹਿੰਦੀ ਹੈ, ਆਮ ਆਦਮੀ ਪਾਰਟੀ ਵੀ ਰਹਿੰਦੀ ਹੈ, ਸਾਰੇ ਲੋਕ ਰਹਿੰਦੇ ਹੈ। ਸੋ ਇੱਕ ਪਰਿਵਾਰ ਹੈ, ਇੱਕ ਪਰਿਵਾਰ ਹੈ। ਮੈਨੂੰ ਲੱਗਦਾ ਕਿ ਸਭ ਨੂੰ ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਹੈ। ਸੋ ਇਸੇ ਕਰਕੇ ਉਸ ਭਾਈਚਾਰਕ ਸਾਂਝ ਦੇ ਲਈ ਰਾਜਾ ਵੜਿੰਗ ਅੱਜ ਇੱਥੇ ਖੜਾ।
ਬਹੁਤ ਅੱਜ ਉਹ ਪੱਪੀ ਦੇ ਘਰ ਦੇ ਬਾਹਰ ਆ ਕੇ, ਅੱਜ ਪੱਪੀ ਦੇ ਘਰੇ ਬਾਹਰ ਆ ਕੇ ਸਰੈਂਡਰ ਕਰ ਗਿਆ। ਮੈਂ ਅੱਜ ਹੈਰਾਨ ਹੋ ਗਿਆ ਬਈ ਇਹ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਬਾਹਰੋਂ ਆਏ ਆ, ਅੱਜ ਇੱਥੇ ਆ ਕੇ ਉਹਨਾਂ ਦੇ ਘਰ 'ਚ ਆ ਕੇ ਰਾਜਾ ਵੜਿੰਗ ਜਿਹੜਾ ਇਹ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਰਲੇ ਹੋਏ ਨੇ, ਇਹ ਰਲੇ ਹੋਏ ਨੇ ਤੇ ਘਰੇ ਆ ਕੇ ਸਰੈਂਡਰ ਕਰ ਗਿਆ ਅੱਜ ਰਾਜਾ ਪੱਪੀਜ ਦੇ ਹੱਕ 'ਚ। ਇਹ ਹਾਲਾਤ ਦੇਖੋ ਕੀ ਨੇ। ਇਹ ਤੁਸੀਂ ਮੰਨ ਤੁਸੀਂ ਆਹ ਫੋਟੋਆਂ ਦੇਖੀਆਂ ਕਿ ਨਹੀਂ? ਆਏ ਸੀ ਕਿ ਨਹੀਂ ਉਰੇ? ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ? ਚਾਹ ਪੀਣ। ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ? ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ? ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਥੱਲੇ ਪਾਤਾ, ਅੱਜ ਕਾਂਗਰਸ ਪਾਰਟੀ ਨੂੰ ਮੁੱਦਾ ਕਰਤਾ ਉਹਨਾਂ ਨੇ ਉਰੇ ਆ ਕੇ ਸਰੈਂਡਰ ਕਰਕੇ ਘਰੇ ਆ ਕੇ। ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜਾਓ, ਜਾਗ ਜਾਓ ਕਾਂਗਰਸ ਪਾਰਟੀ ਵਾਲਿਓ, ਇਹ ਸੌਦਾ ਹੋਇਆ ਹੋਇਆ।
ਚਲੋ ਛੋਟਾ ਬਾਈ, ਚਾਹ ਪੀਨੇ ਆ ਜੀ ਆਪਾਂ।
ਨਹੀਂ ਤੁਹਾਨੂੰ ਚਾਹ ਪੀਣ ਨੂੰ ਕਹਿ ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ, ਕੇਜਰੀਵਾਲ ਤੇ ਭਗਵੰਤ ਮਾਨ ਦੇ ਡਰੋਂ
ਬਿੱਟੂ ਸਾਹਿਬ, ਬਿੱਟੂ ਸਾਹਿਬ, ਬਿੱਟੂ ਸਾਹਿਬ, ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇੱਥੋਂ ਭੇਜਾਂਗੇ ਇੱਕ ਤਰੀਕ, ਦੋ ਤਰੀਕ ਨੂੰ ਮੈਂ ਦੋ ਤਰੀਕ ਨੂੰ ਚਾਹ ਪੀਣ ਆਵਾਂਗਾ, ਇੱਕ ਤਰੀਕ ਨੂੰ ਆ ਗਏ।
ਅੱਜ ਫਿਰ ਘਰੇ ਅੱਜ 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 ਘਰੇ ਫਿਰ ਅੱਜ ਘਰੇ ਕੀ ਪੈਰ ਫੜਨਾ ਆ ਨਾ। ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਇੱਕ ਐਸਾ ਕੇਸ ਆ ਇਹਦੇ ਭਗਵੰਤ ਮਾਨ ਕੋਲ, ਇਹਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ, ਉਹ ਚਾਹੇ ਇਹਦੇ ਵੱਸ ਦੀਆਂ ਬੌਡੀਆਂ। ਅੱਜ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਮਰੋੜੀ ਚ ਬਾਂਹ ਮਰੋੜੀ ਬਾਂਹ ਤੇ ਸਿੱਧਾ ਗਿੱਦੜਵਾਹੇ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ, ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ, ਸਰੈਂਡਰ ਕਰ ਗਿਆ।
ਤੁਸੀਂ ਬਿੱਟੂ ਜੀ, ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰਾਂ ਦੇ ਨਾਲ।
ਮੈਨੂੰ ਤਾਂ ਇਹ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ, ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ ਮੀਡੀਆ, ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ, ਉਰੇ ਲੁਧਿਆਣੇ ਦੀ ਕਾਂਗਰਸ ਨੂੰ, ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜਾਓ, ਹਜੇ ਵੀ ਉੱਠ ਜਾਓ। ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰ ਗਿਆ ਆ ਕੇ, ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ। ਬਚ ਜਾਓ ਹਜੇ ਵੀ ਜਿਹੜੀ ਆ ਉਹ ਬਚ ਜਾਓ ਹਜੇ ਵੀ।
ਉਹ ਕਹਿੰਦੇ ਕਿ ਮੁਹੱਬਤ ਦੀ ਰਾਜਨੀਤੀ ਕਰਦੇ, ਉਹ ਕਹਿੰਦੇ।